Prime Europe channel ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਨਿਊਜ਼ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਫਿਰ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਜਾਂਦੀ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲੀ ਜਿਹੜੀ ਨਿਊਜ਼ ਆ ਰਹੀ ਹੈ ਕਿ ਦੱਸਿਆ ਜਾ ਰਿਹਾ ਕਿ ਪਿਛਲੇ ਇੱਕ ਸਾਲ ਦੇ ਦੌਰਾਨ ਵਿਦੇਸ਼ਾਂ ਤੋਂ ਡਿਪੋਰਟ ਹੋ ਕੇ ਭਾਰਤ ਨੂੰ ਵਾਪਸ ਆਉਣ ਵਾਲੇ ਜਿਹੜੇ ਪੰਜਾਬੀ ਹੈਗੇ, ਉਹਨਾਂ ਦੀ ਗਿਣਤੀ ਵਿੱਚ ਕਾਫੀ ਵਾਧਾ ਹੋਇਆ ਹੈ। ਤੇ ਸਰਕਾਰੀ ਤੇ ਮੀਡੀਆ ਰਿਪੋਰਟਾਂ ਦੇ ਮੁਤਾਬਕ 2024 ਤੋਂ ਲੈ ਕੇ 2025 ਦੇ ਦੌਰਾਨ ਅਮਰੀਕਾ, ਕੈਨੇਡਾ, ਯੂਰਪੀ ਦੇਸ਼ਾਂ ਤੇ ਖਾੜੀ ਦੇਸ਼ਾਂ ਦੇ ਨੇ ਹਜ਼ਾਰਾਂ ਹੀ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਹੈ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਵੱਡਾ ਹਿੱਸਾ ਪੰਜਾਬ ਦੇ ਨਾਲ ਸੰਬੰਧਿਤ ਹੈ। ਜੇਕਰ ਆਪਾਂ ਸਾਊਦੀ ਅਰੇਬੀਆ ਦੀ ਗੱਲ ਕਰੀਏ ਤਾਂ ਸਾਊਦੀ ਅਰੇਬੀਆ ਨੇ 2025 ਦੇ ਦੌਰਾਨ ਸਭ ਤੋਂ ਵੱਧ ਭਾਰਤੀਆਂ ਨੂੰ ਡਿਪੋਰਟ ਕੀਤਾ ਹੈ, ਜਿਨ੍ਹਾਂ ਦੀ ਗਿਣਤੀ 11,000 ਤੋਂ ਵੀ ਵੱਧ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਡਿਪੋਰਟੇਸ਼ਨ ਹੋਈ ਹੈ, ਇਹਦਾ ਕਾਰਨ ਵੀਜ਼ੇ ਦੀ ਮਿਆਦ ਖਤਮ ਹੋ ਜਾਣਾ ਵੀ ਹੈ, ਜਾਂ ਤੁਹਾਡੇ ਜਿਹੜੇ ਡਾਕੂਮੈਂਟਸ, ਕਾਨੂੰਨੀ ਡਾਕੂਮੈਂਟਸ ਹੈਗੇ ਆ ਉਹਨਾਂ ਦੀ ਘਾਟ, ਰੈਜ਼ੀਡੈਂਸ ਦੇ ਜਿਹੜੇ ਵਰਕਰ ਦੇ ਨਿਯਮਸ ਹੈਗੇ ਆ ਉਹ ਬਰਖਾਸਤ ਕੀਤੇ ਜਾਣ ਸੰਬੰਧੀ ਦੀ ਉਲੰਘਣਾ ਦੱਸਿਆ ਗਿਆ ਹੈ। ਤੇ ਇਸ ਤੋਂ ਬਾਅਦ ਅਮਰੀਕਾ ਦੇ ਵਿੱਚ ਵੀ 2025 ਦੇ ਵਿੱਚ ਹੀ ਹਜ਼ਾਰਾਂ ਹੀ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ ਹੈ। ਦੱਸਿਆ ਗਿਆ ਹੈ ਕਿ ਇਹਨਾਂ ਵਿੱਚੋਂ 62% ਲੋਕ ਤਾਂ ਵਪਾਰਕ ਜਹਾਜ਼ਾਂ ਰਾਹੀਂ ਭੇਜੇ ਗਏ ਹਨ ਤੇ ਬਾਕੀ ਚਾਰਟਰਡ ਜਾਂ ਸਰਕਾਰੀ ਉਡਾਨਾਂ ਦੇ ਨਾਲ ਭੇਜੇ ਗਏ ਹਨ। ਤੇ ਇਹ ਵੀ ਦੱਸਿਆ ਹੈ ਕਿ ਕਈ ਘਟਨਾਵਾਂ 'ਚ ਵਿਦੇਸ਼ ਮੰਜ਼ਿਲ 'ਤੇ ਰਹਿ ਰਹੇ ਕਾਨੂੰਨੀ ਹਾਲਾਤ ਪੂਰੇ ਨਾ ਹੋਣ ਕਰਕੇ ਇਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ। ਤੇ ਅਮਰੀਕਾ ਵੱਲੋਂ 2025 ਦੇ ਵਿੱਚ ਦੌਰਾਨ 1700 ਤੋਂ ਵੀ ਵੱਧ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਕਰੀਬ 600 ਤੋਂ ਜ਼ਿਆਦਾ ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਹੈ। ਤੇ ਡਿਪੋਰਟ ਜਿਹੜੇ ਹੈਗੇ ਆ ਕੀਤੇ ਲੋਕਾਂ ਨੂੰ ਵਿਸ਼ੇਸ਼ ਉਡਾਨਾਂ ਰਾਹੀਂ ਅੰਮ੍ਰਿਤਸਰ ਤੇ ਦਿੱਲੀ ਦੇ ਏਅਰਪੋਰਟ 'ਤੇ ਲਿਆਇਆ ਗਿਆ ਤੇ ਜਿੱਥੋਂ ਉਹ ਆਪਣੇ ਆਪਣੇ ਘਰਾਂ ਨੂੰ ਰਵਾਨਾ ਹੋਏ ਹਨ। ਕੈਨੇਡਾ ਤੇ ਯੂਰਪੀ ਦੇਸ਼ਾਂ ਵੱਲੋਂ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੂੰ ਵਾਪਸ ਭੇਜਿਆ ਗਿਆ ਹੈ, ਖਾਸ ਕਰ ਉਹ ਨੌਜਵਾਨ ਜੋ ਸਟੱਡੀ ਵੀਜ਼ੇ ਦੀ ਮਿਆਦ ਖਤਮ ਹੋਣ ਮਗਰੋਂ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਸਨ ਤੇ ਜਿਨ੍ਹਾਂ ਕੋਲ ਡਾਕੂਮੈਂਟ ਜਿਹੜੇ ਪੂਰੇ ਨਹੀਂ ਸਨ ਤੇ ਉਹ ਡਿਪੋਰਟੇਸ਼ਨ ਦੇ ਵਿੱਚ ਹੱਦ ਵਿੱਚ ਆਏ ਹਨ। ਇਸੇ ਤਰ੍ਹਾਂ ਹੀ ਦਿੱਲੀ ਦੇ ਵਿੱਚ ਵੀ ਨੇ 2200 ਤੋਂ ਵੱਧ ਬੰਗਲਾਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਹੈ। 2020 ਤੋਂ ਲੈ ਕੇ 2024 ਦੇ ਮੁਕਾਬਲੇ ਇਹ ਇੱਕ ਬਹੁਤ ਵੱਡੀ ਗਿਣਤੀ ਦੱਸੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਵੀ ਕਾਫੀ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ। ਇਹਨਾਂ ਦੇ ਵਿੱਚੋਂ 33 ਸਾਲ ਅਮਰੀਕਾ ਦੇ ਵਿੱਚ ਰਹਿਣ ਵਾਲੀ 73 ਸਾਲਾਂ ਦੀ ਹਰਜੀਤ ਕੌਰ, ਜਿਹੜਾ ਨੂੰ ਵੀ ਕਾਫੀ ਟਾਈਮ ਤੋਂ ਰਹਿ ਰਹੀ ਸੀ ਤੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਗਿਆ ਹੈ। ਇਸ ਤਰ੍ਹਾਂ ਜਿਹੜਾ 2025 ਦਾ ਸਾਲ ਹੈਗਾ ਆ, ਵਿਦੇਸ਼ ਜਿਹੜੇ ਆਸਾਂ ਲੈ ਕੇ ਗਏ ਲੋਕ ਸਨ, ਉਹਨਾਂ ਦੇ ਸੁਪਨੇ ਟੁੱਟੇ ਹਨ ਤੇ ਬਹੁਤ ਪੰਜਾਬੀਆਂ ਤੇ ਭਾਰਤੀਆਂ ਸਣੇ ਕਾਫੀ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਕੀ ਤੁਸੀਂ ਜਾਣਦੇ ਹੋ ਕਿ ਜਿਹੜੀ ਸ਼ਰਾਬ ਦਾ ਪੈਗ ਹੁੰਦਾ ਹੈ ਉਹ 60 ml ਜਾਂ 30 ml ਦਾ ਹੀ ਕਿਉਂ ਹੁੰਦਾ ਹੈ?
ਆਪਾਂ ਹੁਣ ਜਾਣਦੇ ਹਾਂ ਇਸ ਦੇ ਪਿੱਛੇ ਕੀ ਕਾਰਨ ਹੈ, ਕਿਉਂਕਿ ਇਹਦਾ ਜਿਹੜਾ ਸਾਈਜ਼ ਇੰਨਾ ਕਿਉਂ ਤੈਅ ਕੀਤਾ ਗਿਆ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ 60 ml ਦਾ ਇੱਕ ਪੈਗ ਹੈਗਾ ਉਹ ਸਿੱਧਾ ਸਿਹਤ ਨਾਲ ਸੰਬੰਧਿਤ, ਯਾਨੀ ਕਿ ਲਿਵਰ ਦੇ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ। ਜਦੋਂ ਕੋਈ ਕਹਿੰਦਾ ਹੈ ਕਿ ਸ਼ਰਾਬ ਪੀਂਦਾ ਹੈ ਤਾਂ ਉਸਦੇ ਪੇਟ 'ਤੇ ਛੋਟੀਆਂ ਜਿਹੜੀਆਂ ਆਂਤੜੀਆਂ ਹੈ ਉਹ ਅਲਕੋਹਲ ਨੂੰ ਤੇਜ਼ੀ ਨਾਲ ਸੋਖ ਲੈਂਦੀਆਂ ਹਨ ਅਤੇ ਇਸ ਤੋਂ ਬਾਅਦ ਇਹ ਖੂਨ ਦੇ ਵਿੱਚ ਮਿਲ ਜਾਂਦੀ ਹੈ ਅਤੇ ਸਰੀਰ ਵਿੱਚ ਅਲਕੋਹਲ ਇੱਕ ਜ਼ਹਿਰ ਦਾ ਕੰਮ ਕਰਦੀ ਹੈ ਅਤੇ ਜਿਸ ਨੂੰ ਲਿਵਰ ਖੂਨ ਦੇ ਵਿੱਚੋਂ ਛਾਣ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਅਤੇ ਮਾਹਰਾਂ ਦੇ ਅਨੁਸਾਰ ਇੱਕ ਆਮ ਮਨੁੱਖ ਦਾ ਲਿਵਰ ਇੱਕ ਘੰਟੇ ਦੇ ਵਿੱਚ 60 ml ਹੀ ਸ਼ਰਾਬ ਨੂੰ ਹੀ ਆਸਾਨੀ ਦੇ ਨਾਲ ਪ੍ਰੋਸੈਸ ਜਾਂ ਪਚਾ ਸਕਦਾ ਹੈ। ਅਤੇ ਜੇਕਰ ਕੋਈ ਇਸ ਤੋਂ ਵੱਧ ਤੇਜ਼ੀ ਨਾਲ ਸ਼ਰਾਬ ਪੀਂਦਾ ਹੈ ਤਾਂ ਖੂਨ ਦੇ ਵਿੱਚ ਅਲਕੋਹਲ ਦਾ ਜਿਹੜਾ ਸਤਰ ਹੈਗਾ ਉਹ ਵੱਧ ਜਾਂਦਾ ਹੈ ਅਤੇ ਵਿਅਕਤੀ ਨੂੰ ਨਸ਼ਾ ਮਹਿਸੂਸ ਹੋਣ ਲੱਗ ਪੈਂਦਾ ਹੈ। ਇਸ ਤਰ੍ਹਾਂ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਸ਼ਰਾਬ ਦੀ ਜਿਹੜੀ ਪੈਗ ਦੀ ਮਾਤਰਾ ਹੈਗੀ ਉਹ 60 ml ਹੀ ਤੈਅ ਕੀਤੀ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਪੈਗ ਜਿਹੜਾ ਸ਼ਬਦ ਹੈ ਕਿੱਥੋਂ ਆਇਆ ਹੈ। ਸ਼ਰਾਬ ਮਾਪਣ ਦੀ ਇਹ ਇਕਾਈ ਡੈਨਮਾਰਕ ਦੀ ਮਾਪਣ ਵਾਲੀ ਇਕਾਈ ਪਿਆਗ ਤੋਂ ਆਈ ਹੈ। ਭਾਰਤ ਵਿੱਚ ਇਸ ਨੂੰ ਇੱਕ ਸਟੈਂਡਰਡ ਯੂਨਿਟ ਵਜੋਂ ਮਾਨਤਾ ਮਿਲੀ ਹੋਈ ਹੈ। ਇਹ ਸ਼ਬਦ ਦੇ ਵਿੱਚ ਇੱਕ ਹੋਰ ਦਿਲਚਸਪ ਕਹਾਣੀ ਹੈ, ਪ੍ਰੈਸ਼ੀਅਸ ਈਵਨਿੰਗ ਗਲਾਸ ਦੀ ਹੈ। ਇਹ ਕਿਹਾ ਜਾਂਦਾ ਹੈ ਕਿ ਯੂਨਾਈਟਿਡ ਕਿੰਗਡਮ ਦੇ ਵਿੱਚ ਕੋਲੇ ਦੀ ਖਾਨਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਦਿਨ ਭਰ ਦੇ ਵਿੱਚ ਥਕਾਵਟ ਤੋਂ ਬਾਅਦ ਸ਼ਾਮ ਨੂੰ ਬ੍ਰਾਂਡੀ ਦਾ ਇੱਕ ਗਲਾਸ ਪੀਂਦੇ ਸਨ ਅਤੇ ਜਿਸ ਨੂੰ ਬਹੁਤ ਕੀਮਤੀ ਮੰਨਦੇ ਸੀ ਅਤੇ ਉਸ ਤੋਂ ਬਾਅਦ ਇਹ ਪੈਗ ਸ਼ਬਦ ਸ਼ੁਰੂ ਹੋ ਗਿਆ, ਯਾਨੀ ਕਿ PEG precious evening glass ਦਾ ਇਸ ਨੂੰ ਨਾਮ ਦਿੱਤਾ ਗਿਆ ਹੈ। ਇਸ ਤੋਂ ਬਾਅਦ ਅਗਲੀ ਜਿਹੜੀ ਨਿਊਜ਼ ਆ ਰਹੀ ਹੈ ਨੀਦਰਲੈਂਡ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨੀਦਰਲੈਂਡ ਦੇ ਵਿੱਚ ਇੱਕ ਅਜੀਬੋ-ਗਰੀਬੀ ਜਿਹੜਾ ਮਾਮਲਾ, ਮੈਡੀਕਲ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 17 ਸਾਲ ਦੇ ਨੌਜਵਾਨ ਦੇ ਗੋਡੇ ਦਾ ਆਪਰੇਸ਼ਨ ਤੋਂ ਬਾਅਦ ਆਪਣੀ ਉਹ ਜਿਹੜੀ ਮਾਂ ਬੋਲੀ ਹੈ, ਯਾਨੀ ਕਿ ਆਪਣੀ ਲੈਂਗੁਏਜ ਆ, ਪੂਰੀ ਤਰ੍ਹਾਂ ਭੁੱਲ ਗਿਆ ਅਤੇ ਹੋਸ਼ ਆਉਣ ਤੋਂ ਬਾਅਦ ਉਹ ਸਿਰਫ ਫਰਾਟੇਦਾਰ ਅੰਗਰੇਜ਼ੀ ਦੇ ਵਿੱਚ ਹੀ ਗੱਲ ਕਰ ਰਿਹਾ ਸੀ, ਜਿਸ ਕਰਕੇ ਡਾਕਟਰ ਅਤੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਸੀ ਉਹ ਬਹੁਤ ਜ਼ਿਆਦਾ ਹੈਰਾਨ ਸੀ। ਦੱਸਿਆ ਜਾਂਦਾ ਹੈ ਕਿ ਇਹ ਨੌਜਵਾਨ ਫੁੱਟਬਾਲ ਖੇਡਦੇ ਸਮੇਂ ਇਸ ਦੇ ਗੋਡੇ 'ਤੇ ਸੱਟ ਲੱਗੀ ਸੀ, ਜਿਸ ਦੇ ਕਰਕੇ ਉਸ ਦੀ ਸਰਜਰੀ ਕਰਨੀ ਪਈ। ਸਰਜਰੀ ਸਫਲ ਵੀ ਹੋ ਗਈ, ਪਰ ਜਿਵੇਂ ਹੀ ਉਸ ਨੂੰ ਹੋਸ਼ ਆਇਆ ਉਹਨੇ ਆਪਣੇ ਮਾਪਿਆਂ ਨੂੰ ਪਛਾਣਨ 'ਚ ਅਸਮਰੱਥ ਸੀ ਅਤੇ ਬਾਰ-ਬਾਰ ਕਹਿ ਰਿਹਾ ਸੀ ਕਿ ਉਹ ਅਮਰੀਕਾ ਵਿੱਚ ਹੈ। ਹੈਰਾਨੀ ਦੀ ਗੱਲ ਹੈ ਕਿ ਉਹ ਸਿਰਫ ਅੰਗਰੇਜ਼ੀ ਭਾਸ਼ਾ ਹੀ ਵਿੱਚ ਗੱਲ ਕਰ ਰਿਹਾ ਸੀ, ਜਿਸ ਦੀ ਵਰਤੋਂ ਪਹਿਲਾਂ ਸਿਰਫ ਸਕੂਲ ਵਿੱਚ ਹੀ ਕਰਦਾ ਸੀ, ਜਦੋਂ ਕਿ ਉਹ ਆਪਣੀ ਮਾਂ ਬੋਲੀ ਡੱਚ ਨੂੰ ਵੀ ਨਹੀਂ ਬੋਲ ਪਾ ਰਿਹਾ ਸੀ ਅਤੇ ਨਾ ਹੀ ਉਹ ਸਮਝ ਪਾ ਰਿਹਾ ਸੀ। ਅਤੇ ਡਾਕਟਰਾਂ ਨੇ ਇਸ ਸਥਿਤੀ ਨੂੰ ਫੋਰਨ ਲੈਂਗੁਏਜ ਸਿੰਡਰੋਮ ਦਾ ਨਾਮ ਦਿੱਤਾ ਹੈ। ਇਹ ਇੱਕ ਦੁਰਲੱਭ ਮਾਨਸਿਕ ਸਥਿਤੀ ਹੈ ਜਿਸ ਦੇ ਵਿੱਚ ਵਿਅਕਤੀ ਅਚਾਨਕ ਦੂਸਰੀ ਭਾਸ਼ਾ ਬੋਲਣ ਲੱਗ ਪੈਂਦਾ ਹੈ ਅਤੇ ਇਸ ਮਾਮਲੇ ਦੇ ਵਿੱਚ ਸਿਰਫ ਹਾਲੇ ਤੱਕ 9 ਮਾਮਲੇ ਹੀ ਅਜਿਹੇ ਸਾਹਮਣੇ ਆਏ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਪ੍ਰੋਬਲਮ ਜਿਹੜੀ ਹੈ ਇਹ ਮਰਦਾਂ ਦੇ ਵਿੱਚ ਹੀ ਆਈ ਹੈ। ਅਤੇ ਡਾਕਟਰਾਂ ਨੇ ਇਸ ਸਥਿਤੀ ਨੂੰ ਨਜਿੱਠਣ ਦੇ ਲਈ ਮਾਨਸਿਕ ਸਿਹਤ ਜਿਹੜੇ ਮਾਹਿਰ ਹੈਗੇ ਉਹਨਾਂ ਦੀ ਮਦਦ ਲਈ ਹੈ ਅਤੇ ਸਰਜਰੀ ਦੇ 18 ਘੰਟਿਆਂ ਬਾਅਦ ਜਦੋਂ ਉਸਦੇ ਦੋਸਤ ਨੂੰ ਉਸਨੂੰ ਮਿਲਣ ਹਸਪਤਾਲ ਪਹੁੰਚੇ ਤਾਂ ਉਹ ਹੌਲੀ ਹੌਲੀ ਆਪਣੀ ਮਾਂ ਬੋਲੀ ਡੱਚ ਵਿੱਚ ਵੀ ਬੋਲਣ ਲੱਗ ਪਿਆ ਹੈ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਜਰਮਨ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰਾ ਜਿਹੜਾ ਦੁਨੀਆ ਹੈਗੀ ਆ, ਇਸ ਨਵੇਂ ਸਾਲ ਦੀ ਖੁਸ਼ੀਆਂ ਮਨਾ ਰਹੀ ਹੈ, ਉੱਥੇ ਹੀ ਯੂਰਪੀ ਦੇਸ਼ ਜਰਮਨੀ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਹੁਣ ਛੁੱਟੀਆਂ ਦੇ ਦੌਰਾਨ ਇੱਕ ਬੈਂਕ ਦੇ ਵਿੱਚ ਚੋਰਾਂ ਨੇ ਭੰਨ ਤੋੜ ਕਰਕੇ ਲੱਖਾਂ ਯੂਰੋ ਚੋਰੀ ਕਰ ਲਏ ਹਨ। ਤੇ ਪੁਲਿਸ ਨੇ ਇਸ ਘਟਨਾ ਦੀ ਪੁਸ਼ਟੀ ਕੀਤੀ ਹੈ ਕਿ ਚੋਰਾਂ ਨੇ ਸੇਫ ਤੱਕ ਪਹੁੰਚਣ ਲਈ ਇੱਕ ਡਰਿਲ ਦੀ ਵਰਤੋਂ ਕੀਤੀ ਹੈ। ਤੇ ਪੁਲਿਸ ਨੇ ਦੱਸਿਆ ਹੈ ਕਿ ਇਸ ਚੋਰੀ ਦੇ ਨਾਲ ਲਗਭਗ 2700 ਜਿਹੜੇ ਲੋਕ ਸਨ, ਜਿਹਨਾਂ ਦੇ ਖਾਤੇ ਉਸ ਬੈਂਕ ਵਿੱਚ ਸਨ, ਉਹਨਾਂ ਨੂੰ ਨੁਕਸਾਨ ਹੋਇਆ ਹੈ। ਤੇ ਜਿਹੜਾ ਚੋਰੀ ਦਾ ਕੁੱਲ ਰਕਮ ਹੋਈ ਹੈ, ਉਹ 110 ਤੋਂ ਲੈ ਕੇ 90 ਮਿਲੀਅਨ ਯੂਰੋ ਤੱਕ ਦੇ ਵਿਚਕਾਰ ਹੋ ਸਕਦੀ ਹੈ। ਇਹ ਚੋਰੀ ਜਰਮਨੀ ਦੀ ਸਭ ਤੋਂ ਵੱਡੀਆਂ ਚੋਰੀਆਂ ਦੇ ਵਿੱਚੋਂ ਇੱਕ ਹੋ ਸਕਦੀ ਹੈ। ਫਾਇਰ ਅਲਾਰਮ ਵੱਜਣ ਤੋਂ ਬਾਅਦ ਪੁਲਿਸ ਦੇ ਜਿਹੜੇ ਫਾਇਰ ਫਾਈਟਰਸ ਹੁੰਦੇ ਹਨ, ਉਹ 4 ਵਜੇ ਦੇ ਕਰੀਬ ਬੈਂਕ ਦੇ ਵਿੱਚ ਪਹੁੰਚੇ ਸਨ। ਤੇ ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਕਰੰਸੀ ਰੇਟ। ਸਭ ਤੋਂ ਪਹਿਲਾਂ ਅਮਰੀਕਾ ਦਾ ਡਾਲਰ ਚੱਲ ਰਿਹਾ ਹੈ 99 ਰੁਪਏ 84 ਪੈਸੇ ਤੇ, ਕੈਨੇਡਾ ਦਾ ਡਾਲਰ ਚੱਲ ਰਿਹਾ ਹੈ 65 ਰੁਪਏ 56 ਪੈਸੇ ਤੇ, ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ ਹੈ 60 ਰੁਪਏ 4 ਪੈਸੇ ਤੇ, ਨਿਊਜ਼ੀਲੈਂਡ ਦਾ ਡਾਲਰ ਚੱਲ ਰਿਹਾ 51 ਰੁਪਏ 80 ਪੈਸੇ ਤੇ, ਯੂਰੋ ਦਾ ਰੇਟ ਚੱਲ ਰਿਹਾ 105 ਰੁਪਏ 43 ਪੈਸੇ ਤੇ, ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ 12 ਰੁਪਏ 46 ਪੈਸੇ ਤੇ, ਤੇ ਪੌਂਡ ਦਾ ਰੇਟ ਚੱਲ ਰਿਹਾ 120 ਰੁਪਏ 72 ਪੈਸੇ ਤੇ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਇੰਡੀਆ ਦੇ ਵਿੱਚ ਜਿਹੜੀ ਸੈਂਟਰਲ ਹੈਲਥ ਡਿਪਾਰਟਮੈਂਟ ਹੈਗੀ ਆ, ਉਹਨਾਂ ਨੇ ਦੇਸ਼ ਦੇ ਵਿੱਚ ਪ੍ਰਸਿੱਧ ਜਿਹੜੀ ਦਵਾਈ ਹੈਗੀ ਹੈ, ਦਰਦ ਨਿਵਾਰਕ ਯਾਨੀ ਪੇਨ ਕਿਲਰ ਹੈਗੀ ਨਿਮੋਸਲਿਡ ਦੀ 100 mg ਦੇ ਉੱਪਰ ਵਾਲੀਆਂ ਜਿਹੜੀਆਂ ਸਾਰੀਆਂ ਹੀ ਔਰਲ ਦਵਾਈਆਂ ਹੈਗੀਆਂ, ਯਾਨੀ ਗੋਲੀਆਂ ਹੈਗੀਆਂ, ਉਹਨਾਂ ਦੀ ਵਿਕਰੀ ਤੇ ਡਿਸਟਰੀਬਿਊਟ 'ਤੇ ਪ੍ਰਭਾਵ 'ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਇਹ ਦੱਸਿਆ ਹੈ ਕਿ ਇਹ ਜਿਹੜੀ ਦਵਾਈ ਹੈਗੀ ਹੈ, ਇਸ ਦੇ ਨਾਲ ਮਨੁੱਖੀ ਸਿਹਤ ਨੂੰ ਗੰਭੀਰ ਖਤਰੇ ਹੋ ਸਕਦੇ ਹੈ। ਇਹ ਦਵਾਈ ਦਰਦ ਤਾਂ ਘੱਟ ਕਰਦੀ ਹੈ, ਪਰ ਇਸ ਦਾ ਜਿਹੜਾ ਜ਼ਿਆਦਾ ਡੋਜ਼ ਹੈਗਾ ਆ, ਲਿਵਰ ਖਰਾਬ ਹੋਣ ਦਾ ਖਤਰਾ ਇਸ 'ਤੇ ਬਣਿਆ ਰਹਿੰਦਾ ਹੈ ਤੇ ਇਸ ਦੇ ਲਈ ਇਸ ਦਵਾਈ ਨੂੰ ਹੁਣ ਬੈਨ ਕੀਤਾ ਗਿਆ ਹੈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।